ਅੱਜ ਲਗਭਗ ਅੱਠ ਦਸ ਦਿਨ ਹੋ ਗਏ ਆ, ਮੈਂ ਕੱਲੇ ਕੱਲੇ ਘਰ ਜਾ ਰਿਹਾ, ਜਿਹੜੇ ਡੈਮੇਜ ਹੋਏ, ਜਿਹੜੇ ਲੋਕਾਂ ਦੇ ਟੁੱਟੇ ਨੇ, ਸਰਕਾਰ ਵੱਲੋਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਮੈਂ ਜਿੰਨੇ ਮੇਰੇ ਹਲਕੇ ਦੇ ਵਿੱਚ ਜਿਹੜੇ ਪਿੰਡ 'ਚ ਵੀ ਜਿੰਨੇ ਘਰ ਡੈਮੇਜ ਹੋਏ, ਮੈਂ ਕੋਈ ਘਰ ਨਹੀਂ ਛੱਡਿਆ, ਹਰ ਘਰ 'ਚ ਜਾ ਰਿਹਾ। ਲਗਭਗ ਸੱਠ ਹਜ਼ਾਰ ਕਰੋੜ ਰੁਪਈਆ ਜੀਐਸਟੀ ਦਾ ਪੈਸਾ ਰੋਕ ਕੇ ਬੈਠੇ ਆ। ਸਾਡਾ ਉਹ ਵੀ ਨਾਲ ਦੇ ਦਿੰਦੇ ਨਾ, ਤੇ ਸਾਡੇ ਪੰਜਾਬ ਦਾ ਕੋਈ ਨਾ ਕੋਈ ਹੋਰ ਸੁਖਾਲਾ ਹੋ ਜਾਂਦਾ। ਸੋਲਾਂ ਹਜ਼ਾਰ ਕਰੋੜ ਰੁਪਈਆ ਦੇ ਕੇ ਗਏ ਆ, ਪਰ ਇਹ ਬਹੁਤ ਘੱਟ ਹੈ। ਇਹ ਮਗਰਮੱਛ ਦੇ ਹੰਝੂਆਂ ਵਾਲੀ ਗੱਲ ਹੈ ਕਿ ਜਿੰਨਾ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਆਪਦੇ ਸਾਢੇ ਤਿੰਨ ਸਾਲਾਂ ਦੇ ਵਿੱਚ, ਕਿਸੇ ਸਰਕਾਰ ਨੇ ਨਹੀਂ ਕੀਤਾ। ਤੇ ਆਉਣ ਵਾਲੇ ਦਿਨਾਂ 'ਚ ਜਿਹੜਾ ਅਸੀਂ ਕੰਮ ਕਰਨੇ ਆ, ਆਉਣ ਵਾਲੇ ਦਿਨਾਂ 'ਚ ਜਿਹੜਾ ਅਸੀਂ ਕੰਮ ਕਰਨਾ ਹੈ ਵੀਹ ਸੌ ਸਤਾਈ ਦੇ ਵਿੱਚ ਦੁਬਾਰਾ ਇਸ ਤੋਂ ਵੀ ਵੱਡੇ, ਅੱਗੇ ਬਾਨਵੇਂ ਸੀਟਾਂ ਦਿੱਤੀਆਂ ਸੀਗੀਆਂ, ਸੌ ਤੋਂ ਪਲੱਸ ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ। ਇਹ ਸਾਨੂੰ ਲੋਕਾਂ ਤੇ ਵਿਸ਼ਵਾਸ।
ਸਤਿ ਸ਼੍ਰੀ ਅਕਾਲ ਜੀ, ਮੈਂ ਬਿਕਰਮਜੀਤ ਪੱਤਰਕਾਰ Jujhar Times ਨਿਊਜ਼ ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪੋਗ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਹੈ, ਜਿਹਦੇ ਕਾਰਨ ਹੜ੍ਹਾਂ ਦਾ ਪਾਣੀ ਹਜ਼ਾਰਾਂ ਕੀ ਲੱਖਾਂ ਏਕੜ ਦੇ ਵਿੱਚ ਜੋ ਫਸਲਾਂ ਨੇ ਉਹ ਬਰਬਾਦ ਹੋ ਚੁੱਕੀਆਂ ਹਨ। ਲਗਭਗ ਪੌਣੇ ਦੋ ਲੱਖ ਫਸਲਾਂ ਜਿਹੜੀਆਂ ਪੰਜਾਬ ਦੀਆਂ ਬਰਬਾਦ ਹੋ ਚੁੱਕੀਆਂ, ਪਾਣੀ ਚੜ੍ਹ ਚੁੱਕਿਆ। ਉਸ ਦੇ ਸੰਬੰਧ ਵਿੱਚ ਵੱਖ-ਵੱਖ ਪਾਰਟੀਆਂ ਆਪੋ ਆਪਣੀ ਮਦਦ ਲੈ ਕੇ ਪਿੰਡੋਂ ਪਿੰਡੀ ਜਾ ਰਹੀਆਂ ਹਨ। ਉਸੇ ਸੰਬੰਧ ਵਿੱਚ ਆਮ ਪਾਰਟੀ ਤੋਂ ਹਲਕਾ ਵਿਧਾਇਕ ਸਰਦਾਰ ਦਲਬੀਰ ਸਿੰਘ ਟੌਂਗ ਸਾਡੇ ਸਟੂਡੀਓ 'ਚ ਅੱਜ ਪਹੁੰਚੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਦੀ ਸਰਕਾਰ ਕੀ ਮੁਹੱਈਆ ਕਰਵਾ ਰਹੀ ਹੈ ਲੋਕਾਂ ਨੂੰ, ਕੀ ਮਦਦ ਕਰ ਰਹੀ ਹੈ। ਸਭ ਤੋਂ ਪਹਿਲਾਂ ਤੇ ਐਮਐਲਏ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਵਿੱਚ।
ਸਭ ਤੋਂ ਪਹਿਲਾਂ ਮੈਂ Jujhar Times ਚੈਨਲ ਦਾ, ਸਾਡੇ ਪੱਤਰਕਾਰ ਭਾਈਚਾਰੇ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਸਾਡੀ ਆਵਾਜ਼ ਨੂੰ ਲੋਕਾਂ ਦੀ ਕਚਹਿਰੀ ਤੱਕ ਲੈ ਕੇ ਜਾਂਦੇ ਹੋ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਸਾਹਿਬ, ਹਰ ਵਾਰ ਜਦੋਂ ਇਲੈਕਸ਼ਨ ਹੁੰਦੀ ਹੈ, ਲੋਕ ਵੋਟ ਪਾਉਂਦੇ ਨੇ ਕਿ ਆਉਣ ਵਾਲੇ ਸਮੇਂ ਵਿੱਚ ਨੇਤਾ ਸਾਡੇ ਲਈ ਕੋਈ ਚੰਗਾ ਕੰਮ ਕਰੇਗਾ, ਤੇ ਹਰ ਵਾਰ ਵੋਟਰ ਨੂੰ ਇੱਕ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਨਾਲ ਧੋਖਾ ਹੁੰਦਾ। ਕੁਝ ਤੁਹਾਡੀ ਸਰਕਾਰ ਦੇ ਵਿੱਚ ਵੀ ਕੋਈ ਇੱਦਾਂ ਦੀਆਂ ਸ਼ਿਕਾਇਤਾਂ ਆ ਰਹੀਆਂ, ਤੁਹਾਡਾ ਇਸ ਬਾਰੇ ਕੀ ਕਹਿਣਾ?
ਸਭ ਤੋਂ ਪਹਿਲਾਂ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਵੀਹ ਸੌ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਆਪ ਦਾ ਮੈਨੀਫੈਸਟੋ ਗਰੰਟੀਆਂ ਦੇ ਰੂਪ ਚ ਲਿਆਂਦਾ ਸੀਗਾ।
ਹਾਂਜੀ।
ਅਸੀਂ ਗਰੰਟੀਆਂ ਲੈ ਕੇ ਪੰਜਾਬ ਦੀ ਆਵਾਮ ਦੇ ਕੋਲ ਗਏ, ਪੰਜਾਬ ਦੀ ਜਨਤਾ ਦੇ ਕੋਲ ਗਏ, ਪੰਜਾਬ ਦੇ ਲੋਕਾਂ ਦੇ ਕੋਲ ਗਏ, ਘਰ ਘਰ ਦਰਵਾਜ਼ਾ ਖਟਖਟਾਇਆ, ਪਿੰਡ ਪਿੰਡ ਜਾ ਕੇ ਘਰ ਘਰ ਆਮ ਆਦਮੀ ਪਾਰਟੀ ਦੀ ਇੱਕ ਮੌਕਾ ਭਗਵੰਤ ਮਾਨ ਨੂੰ ਦੇਣ ਦਾ ਨਾਅਰਾ ਦਿੱਤਾ ਸੀਗਾ।
ਹਾਂਜੀ।
ਤੇ ਸਾਡੀਆਂ ਗਰੰਟੀਆਂ ਸੀਗੀਆਂ ਆਮ ਜਨਤਾ ਦੀ, ਆਮ ਲੋਕਾਂ ਦੀ ਰੋਜ਼ ਮਰਿਆਦਾ ਦੀ ਜ਼ਿੰਦਗੀ ਚ ਆਉਣ ਵਾਲੀਆਂ ਜ਼ਰੂਰਤਾਂ। ਮੈਂ ਦੱਸਣਾ ਚਾਹੁੰਦਾ ਕਿ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ, ਜਿਨੇ ਸਰਕਾਰ ਬਣਨ ਦੇ ਮਹਿਜ਼ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਆਪਣੀਆਂ ਗਰੰਟੀਆਂ ਪੂਰੀਆਂ ਕਰਨੀਆਂ ਸ਼ੁਰੂ ਕਰਤੀਆਂ ਸੀਗੀਆਂ। ਨਹੀਂ ਤੇ ਲੰਮੇ ਸਮੇਂ ਤੋਂ ਕਈ ਸਰਕਾਰਾਂ ਬਣੀਆਂ, ਕਈ ਲੋਕਾਂ ਨੇ ਮੁੱਖ ਮੰਤਰੀ ਬਣਾਏ, ਪਰ ਕੰਮ ਕਦੋਂ ਕਰਦੇ ਸੀਗੇ? ਜਦੋਂ ਛੇ ਮਹੀਨੇ ਰਹਿ ਜਾਂਦੇ ਸੀਗੇ। ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦਾ ਸੁਪਨਾ ਸੀਗਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਸਾਡੀ ਪਹਿਲੀ ਗਰੰਟੀ ਸੀਗੀ ਕਿ ਪੰਜਾਬ ਦੇ ਲੋਕਾਂ ਨੂੰ ਛੇ ਸੌ ਯੂਨਿਟ ਬਿਜਲੀ ਦਾ ਜਿਹੜਾ ਫ੍ਰੀ ਦੇਣਾ। ਤੇ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਛੇ ਸੌ ਯੂਨਿਟ ਬਿਜਲੀ ਦਿੱਤੀ ਹੈ ਪਹਿਲੇ ਦਿਨ ਤੋਂ, ਜਿਸ ਦਿਨ ਤੋਂ ਸਰਕਾਰ ਬਣੀ ਹੈ, ਤੇ ਕਿਸੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਗਿਆ, ਕਿਸੇ ਨਾਲ ਕੋਈ ਪਾਰਟੀਬਾਜ਼ੀ ਦਾ ਵਿਤਕਰਾ ਨਹੀਂ ਕੀਤਾ ਗਿਆ, ਕਿਸੇ ਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਨਹੀਂ ਹੋਈ।
ਹਲਕੇ
ਛੇ ਸੌ ਯੂਨਿਟ ਬਿਜਲੀ ਦਾ ਮਾਫ ਕੀਤਾ ਹੈ, ਜਿਹਦੇ ਵਿੱਚ ਸਾਰੇ ਵਰਗਾਂ ਨੂੰ ਫ੍ਰੀ ਹੈ। ਜਿਹੜਾ ਛੇ ਸੌ ਯੂਨਿਟ ਬਾਲਦਾ ਹੈ, ਚਾਹੇ ਉਹ ਐਸਸੀ ਹੈ, ਬੀਸੀ ਹੈ, ਜਨਰਲ ਹੈ, ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਜਿਹਦੇ ਘਰ ਬਿਜਲੀ ਦਾ ਕਨੈਕਸ਼ਨ ਲੱਗਾ ਉਹਦਾ ਬਿਜਲੀ ਦਾ ਬਿੱਲ ਛੇ ਸੌ ਯੂਨਿਟ ਮਾਫ ਹੈ, ਜਿਹਦਾ ਫਾਇਦਾ ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਉਹਦੇ ਨਾਲ ਨਾਲ ਸਾਡੀਆਂ ਗਰੰਟੀਆਂ ਸੀਗੀਆਂ ਸਿਹਤ ਦੀਆਂ ਕਿ ਅਸੀਂ ਵਾਅਦਾ ਕੀਤਾ ਸੀ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਕਿ ਦਿੱਲੀ ਦੀ ਤਰਜ਼ ਤੇ ਮੁਹੱਲਾ ਕਲੀਨਿਕ ਬਣਾਵਾਂਗੇ। ਤਿੰਨ ਸਾਢੇ ਤਿੰਨ ਸਾਲਾਂ ਦੇ ਅੰਦਰ ਅੰਦਰ ਅੱਠ ਸੌ ਇਕਿਆਸੀ ਮੁਹੱਲਾ ਕਲੀਨਿਕ ਬਣੇ। ਹਸਪਤਾਲਾਂ ਨੂੰ ਦਰੁਸਤ ਕੀਤਾ, ਹਸਪਤਾਲਾਂ 'ਚ ਦਵਾਈ ਬਿਲਕੁਲ ਫ੍ਰੀ ਹੈ, ਕਿਸੇ ਹਸਪਤਾਲ ਦੇ ਵਿੱਚ ਤੁਹਾਨੂੰ ਪੈਸੇ ਦੇ ਕੇ ਦਵਾਈ ਨਹੀਂ ਲੈਣੀ ਪੈਂਦੀ। ਮੁਹੱਲਾ ਕਲੀਨਿਕ ਬਣਾਏ।
ਮੈਂ ਸਵਾਲ
ਇੱਥੋਂ ਤੱਕ ਕਿ ਜਿਹੜਾ ਆਉਣ ਵਾਲੇ ਆ ਹੁਣ ਹੜ੍ਹਾਂ ਦਾ ਕਰਕੇ ਥੋੜੀ ਪ੍ਰੋਬਲਮ ਆ ਗਈ ਹੈ, ਦਸ ਲੱਖ ਰੁਪਈਆ ਹਰ ਪਰਿਵਾਰ ਦੇ ਮੈਂਬਰ ਦਾ ਇੱਕ ਇੰਸ਼ੋਰੈਂਸ ਹੋਣੀ ਹੈ, ਹੈਲਥ ਇੰਸ਼ੋਰੈਂਸ, ਜਿਹਦੇ ਨਾਲ ਕਿਸੇ ਦਾ ਇੱਕ ਵੀ ਰੁਪਈਆ ਨਹੀਂ ਲੱਗਣਾ। ਇਹ ਸਹੂਲਤਾਂ ਕਿਸੇ ਸਰਕਾਰ ਨੇ ਨਹੀਂ ਦਿੱਤੀਆਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ। ਤੀਜੀ ਗੱਲ,
ਹੜ੍ਹ ਹੜ੍ਹ ਪੀੜਤਾਂ ਲਈ ਜਿਹੜੀ ਤੁਹਾਡੀ ਸਰਕਾਰ ਆ, ਉਹ ਕੀ ਕਰ ਰਹੀ ਹੈ?
ਮੈਂ ਉੱਤੇ ਵੀ ਆਉਣਾ ਜੀ।
ਹਾਂਜੀ।
ਤੀਜੀ ਗੱਲ ਪਹਿਲਾਂ, ਕਿਉਂਕਿ ਆਪਾਂ ਪਹਿਲੇ ਤੁਹਾਡੇ ਸਵਾਲ ਦਾ ਜਵਾਬ ਮੇਰਾ ਪੂਰਾ ਨਹੀਂ ਹੋਇਆ। ਉਸ ਤੋਂ ਬਾਅਦ ਅਸੀਂ ਐਜੂਕੇਸ਼ਨ ਦੀ ਗੱਲ ਕੀਤੀ। ਐਜੂਕੇਸ਼ਨ ਦੇ ਸੈਕਟਰ ਦੇ ਵਿੱਚ ਪੰਜਾਬ ਦੇ ਲਗਭਗ ਵੀਹ ਹਜ਼ਾਰ ਦੇ ਕਰੀਬ ਸਕੂਲ ਨੇ, ਜਿਨ੍ਹਾਂ ਦੇ ਵਿੱਚ ਚਾਰ ਦੀਵਾਰੀਆਂ ਨਹੀਂ ਸੀਗੀਆਂ, ਕਮਰੇ ਨਹੀਂ ਸੀਗੇ, ਬੱਚਿਆਂ ਨੂੰ ਬੈਠਣ ਨੂੰ ਫਰਨੀਚਰ ਨਹੀਂ ਸੀਗਾ। ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਮੈਂ ਆਪਦੇ ਹਲਕੇ ਦੀ ਗੱਲ ਕਰਾਂ, ਲਗਭਗ ਦੋ ਸੌ ਸਕੂਲ ਹੈ। ਦੋ ਸੌ ਸਕੂਲ ਦੇ ਵਿੱਚੋਂ ਇੱਕ ਸੌ ਤੀਹ ਪੈਂਤੀ ਸਕੂਲਾਂ ਦਾ ਮੈਂ ਉਦਘਾਟਨ ਕਰ ਚੁੱਕਿਆ ਹਾਂ, ਬਾਕੀਆਂ 'ਚ ਕੰਮ ਚੱਲ ਰਿਹਾ। ਕਰੋੜਾਂ ਰੁਪਈਆ ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ, ਨਵੇਂ ਕਲਾਸਰੂਮ, ਨਵੇਂ ਸਮਾਰਟ ਬੋਰਡ, ਨਵੀਆਂ ਬੱਚਿਆਂ ਨੂੰ ਡੈਸਕ ਜਿੱਥੇ ਬੈਠ ਕੇ ਬੱਚੇ ਪੜ੍ਹਦੇ ਆ। ਨਹੀਂ ਤੇ ਪੁਰਾਣੇ ਸਮੇਂ ਜਦੋਂ ਆਪਾਂ ਸਕੂਲਾਂ 'ਚ ਪੜ੍ਹਦੇ ਹੁੰਦੇ ਸੀਗੇ, ਬੋਰੀਆਂ ਤੇ ਬਹਿ ਕੇ ਪੜ੍ਹਦੇ ਰਹੇ। ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਇਨਫਰਾਸਟ੍ਰਕਚਰ ਜਿਹੜਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਦਿੱਤਾ। ਵਰਦੀਆਂ ਦੀ ਗੱਲ ਕਰੀਏ ਤੇ ਪਹਿਲੀਆਂ ਸਰਕਾਰਾਂ ਵੇਲੇ ਵਰਦੀਆਂ 'ਚ ਘੁਟਾਲਾ, ਪਹਿਲੀਆਂ ਸਰਕਾਰਾਂ ਵੇਲੇ ਵਜ਼ੀਫਿਆਂ 'ਚ ਘੁਟਾਲੇ। ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਸਕੂਲਾਂ ਦੇ ਵਿੱਚ ਵਰਦੀਆਂ ਤੇ ਕਿਤਾਬਾਂ ਬੱਚਿਆਂ ਦੀਆਂ ਆ ਜਾਂਦੀਆਂ ਨੇ। ਇਹ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿਹੜੀ ਉਹ ਪ੍ਰਾਪਤੀ ਹੈ, ਵੱਡਾ ਕੰਮ ਹੈ ਜਿਹੜਾ ਕਿਸੇ ਸਰਕਾਰ ਨੇ ਨਹੀਂ ਸੀ ਕੀਤਾ। ਉਸ ਤੋਂ ਇਲਾਵਾ ਹੋਰ ਵੀ ਬੜੇ ਕੰਮ ਨੇ। ਜੇ ਮੈਂ ਕੰਮ ਗਿਣਾਉਣ ਲੱਗਿਆ ਤੇ ਕੰਗ ਸਾਹਿਬ, ਮੈਨੂੰ ਲੱਗਦਾ ਤੁਹਾਡਾ ਅੱਧਾ ਪੌਣਾ ਘੰਟਾ ਕੰਮਾਂ 'ਚ ਹੀ ਰੁੱਝਣਾ, ਪਰ ਫਿਰ ਵੀ ਮੈਂ ਮੋਟੀ-ਮੋਟੀ ਗੱਲ ਕਰਾਂ, ਕੈਪਟਨ ਅਮਰਿੰਦਰ ਸਿੰਘ, ਬਾਦਲ, ਦੋਵੇਂ ਸਰਕਾਰਾਂ ਲੰਮਾ ਸਮਾਂ ਹੰਢਾਈਆਂ ਨੇ। ਇਹ ਪਾਣੀਆਂ ਤੇ ਰਾਖੇ ਖਵਾਉਂਦੇ ਰਹੇ ਆਪਣੇ ਆਪ, ਪਰ ਪਾਣੀ ਤੇ ਕਿਸੇ ਨੇ ਕੰਮ ਨਹੀਂ ਕੀਤਾ।
ਹਾਂਜੀ।
ਆਮ ਆਦਮੀ ਪਾਰਟੀ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਪਾਣੀ ਤੇ ਕੰਮ ਕੀਤਾ। ਆ ਅੰਗਰੇਜ਼ਾਂ ਦੇ ਟਾਈਮ ਦੀਆਂ ਨਹਿਰਾਂ ਬਣੀਆਂ ਨੇ, ਨਹਿਰਾਂ ਤੇ ਟੇਲਾਂ ਤੇ ਕਦੀ ਪਾਣੀ ਨਹੀਂ ਸੀ ਪਹੁੰਚਿਆ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਇਹ ਸਾਡੇ ਮੈਨੀਫੈਸਟੋ 'ਚ ਗਰੰਟੀ ਨਹੀਂ ਸੀ, ਪਰ ਫਿਰ ਵੀ ਟੇਲਾਂ 'ਚ ਨਹਿਰਾਂ, ਖਾਲ, ਸੂਵੇ, ਕੱਸੀਆਂ, ਨਾਲੇ, ਕੱਲੇ ਕੱਲੇ ਕਿੱਲੇ ਤੱਕ ਪਾਣੀ ਪਹੁੰਚਾਉਣ ਦੀ ਜ਼ਿੰਮੇਵਾਰੀ ਜਿਹੜੀ ਮਾਨ ਸਾਹਿਬ ਨੇ ਲਈ ਸੀਗੀ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਈ ਸੀਗੀ। ਜਿਹੜਾ ਵੀਹ ਪਰਸੈਂਟ ਪਾਣੀ ਖੇਤਾਂ ਨੂੰ ਜਾਂਦਾ ਸੀਗਾ ਸਿੰਚਾਈ ਵਾਸਤੇ, ਤੇ ਹੁਣ ਪੈਂਹਠ ਤੋਂ ਸੱਤਰ ਪਰਸੈਂਟ ਪਾਣੀ ਖੇਤਾਂ ਨੂੰ ਜਾਣ ਲੱਗ ਪਿਆ। ਇਸ ਕਰਕੇ ਆਮ ਆਦਮੀ ਪਾਰਟੀ ਜਦੋਂ ਦੀ ਬਣੀ ਹੈ, ਲੋਕਾਂ ਨੇ ਕੰਮ ਕਰਨ ਵਾਸਤੇ ਅਸੀਂ ਬਣਾਇਆ ਸਾਨੂੰ ਤੇ ਲੋਕਾਂ ਦੇ ਕੰਮ ਕਰਨ ਵਾਸਤੇ ਬਣਿਆ ਅਸੀਂ। ਲੋਕਾਂ ਦੇ ਕੰਮ ਆਮ ਆਦਮੀ ਪਾਰਟੀ ਬੜੀ ਆਪਦੇ ਦਿਲੋਂ ਸਾਰੇ ਲੱਗਿਆ। ਹੁਣ ਤੁਸੀਂ ਹੜ੍ਹਾਂ ਦੀ ਗੱਲ ਕੀਤੀ ਸੀ,
ਹੜ੍ਹਾਂ ਦੇ ਵਿੱਚ ਸਰਕਾਰ ਕੀ ਸਰਕਾਰ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਮੈਂ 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 ਦੱਸਣਾ ਚਾਹੁੰਦਾ, ਕੁਦਰਤ ਦੀ ਕਹਿਰ ਹੈ, ਇਹ ਆਫਤ ਜਿਹੜੀ ਹੈ ਕੋਈ ਪਹਿਲੀ ਵਾਰੀ ਪੰਜਾਬ ਤੇ ਆਫਤ ਨਹੀਂ ਹੈ।
ਹਾਂਜੀ।
ਪੰਜਾਬ ਇੱਕ ਉਹ ਸੂਬਾ ਹੈ, ਕਈ ਵਾਰੀ ਡਿੱਗਿਆ, ਕਈ ਵਾਰੀ ਉੱਠਿਆ, ਚਾਹੇ ਉਹ ਅੰਗਰੇਜ਼ਾਂ ਦੇ ਟਾਈਮ ਤੇ ਹੋਵੇ, ਚਾਹੇ ਉਹ ਕੋਈ ਵੀ ਸਮੇਂ ਦੀਆਂ ਹਕੂਮਤਾਂ ਆਉਂਦੀਆਂ ਰਹੀਆਂ ਨੇ, ਹਰ ਜ਼ੁਲਮ ਦਾ ਜਿਹੜਾ ਟਾਕਰਾ ਪੰਜਾਬ ਨੇ ਕੀਤਾ, ਪਹਿਲ ਦੇ ਅੱਗੇ ਲੱਗ ਕੇ ਪੰਜਾਬ ਨੇ ਹਰ ਲੜਾਈ ਨੂੰ ਲੜਿਆ।
ਜੀ।
ਕੁਦਰਤ ਦਾ ਕਹਿਰ ਹੋਇਆ, ਪੰਜਾਬ ਦੇ ਵਿੱਚ ਪਾਣੀ ਦਾ ਮਾਹੌਲ ਬਣਿਆ, ਹੜ੍ਹ ਦਾ ਮਾਹੌਲ ਬਣਿਆ, ਲੱਖਾਂ ਏਕੜ ਜ਼ਮੀਨ ਜਿਹੜੀ ਹੈ ਉਹ ਪਾਣੀ ਦੇ ਵਿੱਚ ਵਹਿ ਗਈ ਹੈ। ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ, ਉਹਦੇ ਨਾਲ ਨਾਲ ਹਰ ਵਰਗ ਦਾ, ਕਿਉਂਕਿ ਕਿਸਾਨ ਇੱਕ ਉਹ ਪੰਜਾਬ ਦਾ ਅੰਨਦਾਤਾ ਹੈ ਜਿੱਥੋਂ ਪੂਰਾ ਸਰਕਲ ਚੱਲਣਾ ਹੈ। ਜੇ ਕਿਸਾਨ ਦੀ ਖੇਤੀ ਆਊਗੀ, ਦੁਕਾਨਦਾਰ ਚੱਲਣਗੇ, ਵਪਾਰ ਚੱਲੂਗਾ, ਮਜ਼ਦੂਰੀ ਕਰਨਗੇ, ਮਜ਼ਦੂਰ ਖਾਣਗੇ, ਸਾਰਾ ਘੁੰਮ ਘੁਮਾ ਕੇ ਕਿਸਾਨ ਤੋਂ ਹੀ ਕਿਸਾਨ ਤੋਂ ਹੀ ਸ਼ੁਰੂ ਹੁੰਦਾ।
ਸਾਰਾ ਕੰਮ ਹੀ ਕੰਮ ਹੀ ਕੰਮ ਇੱਥੋਂ ਸ਼ੁਰੂ ਹੋਣਾ ਹਾਂਜੀ।
ਮੈਂ ਕਹਿਣਾ ਚਾਹੁੰਦਾ ਕਿ ਮਾਨ ਸਰਕਾਰ, ਸਾਡੀ ਆਮ ਆਦਮੀ ਪਾਰਟੀ ਦੇ ਟੋਟਲ ਐਮਐਲਏ, ਚਲੋ ਇਹ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਕੁਦਰਤੀ ਆਫਤ ਹੈ, ਇਹਦੇ ਵਿੱਚ ਚਾਹੇ ਕੋਈ ਸਿੰਗਰ ਹੈ, ਚਾਹੇ ਕੋਈ ਪੋਲੀਟੀਕਲ ਬੰਦਾ ਹੈ, ਚਾਹੇ ਕਿਸੇ ਵੀ ਪਾਰਟੀ ਦਾ ਹੈ, ਰਾਜਨੀਤਿਕ, ਸਮਾਜਿਕ, ਧਾਰਮਿਕ, ਕਿਸੇ ਵੀ ਵਰਗ ਦਾ ਬੰਦਾ ਹੈ, ਉਹਨਾਂ ਨੇ ਦਿਲ ਖੋਲ ਕੇ ਆਪ ਦੀ ਦਸ ਨੌਵਾਂ ਦੀ ਕਿਰਤ ਕਮਾਈ ਚੋਂ ਹਿੱਸਾ ਪਾਇਆ। ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ 'ਚ। ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਤੇਈ ਦੇ ਵਿੱਚ ਜਿਹੜਾ ਪਾਣੀ ਆਇਆ ਸੀ, ਕਿਉਂਕਿ ਮੇਰਾ ਹਲਕਾ ਕਾਫੀ, ਮੇਰੇ ਬਾਰਾਂ ਪੰਦਰਾਂ ਪਿੰਡ ਨੇ ਜਿਹੜੇ ਦਰਿਆ ਦੇ ਨਾਲ ਨਾਲ ਕੰਢੇ ਤੇ ਲੱਗਦੇ ਆ।
ਬਿਲਕੁਲ।
ਪੰਜ ਤੋਂ ਛੇ ਹਜ਼ਾਰ ਏਕੜ ਜਿਹੜੀ ਜ਼ਮੀਨ ਹੈ ਉਹ ਕਿਸਾਨਾਂ ਦੀ ਰੁੜ ਗਈ ਹੈ। ਮੈਂ ਕੱਲੇ ਕੱਲੇ ਪਿੰਡ ਵੀ ਗਿਆ, ਕਿਸਾਨਾਂ ਨੂੰ ਮਿਲਿਆ, ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਮੋਹਤਬਾਰ, ਪਿੰਡਾਂ ਦੇ ਆਗੂਆਂ ਨੂੰ ਮਿਲਿਆ, ਕਿਸਾਨਾਂ ਦੀ ਸਾਰ ਲਈ। ਪਿਛਲੀ ਵਾਰ ਪੈਂਹਠ ਸੌ ਸੱਤ ਹਜ਼ਾਰ ਰੁਪਈਆ, ਲਗਭਗ ਪੈਂਹਠ ਤੋਂ ਸੱਤ ਹਜ਼ਾਰ ਰੁਪਈਆ ਮੁਆਵਜ਼ਾ ਮਿਲਿਆ ਸੀ। ਇਸ ਵਾਰ ਕਿਸਾਨਾਂ ਦੀ ਡਿਮਾਂਡ ਸੀਗੀ ਕਿ ਪੈਂਹਠ ਤੋਂ ਸੱਤ ਹਜ਼ਾਰ ਨਾਲ ਖਰਚਾ ਨਹੀਂ ਪੂਰਾ ਹੁੰਦਾ। ਮਾਨ ਸਾਹਿਬ ਵੱਲੋਂ ਵੀਹ ਹਜ਼ਾਰ ਰੁਪਈਆ ਅਨਾਉਂਸ ਕੀਤਾ ਗਿਆ। ਪਰ ਫਿਰ ਵੀ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਫਸਲ ਬੀਜਣ ਦੇ ਟਾਈਮ ਤੇ ਜਿੰਨਾ ਕੁ ਖਰਚਾ ਲੱਗਦਾ ਹੈ, ਓਨਾ ਖਰਚਾ ਸਰਕਾਰ ਦੇ ਰਹੀ ਹੈ। ਪਰ ਮੈਂ ਫਿਰ ਵੀ ਸਿਫਾਰਿਸ਼ ਕਰੂੰਗਾ ਕਿ ਕਿਸਾਨ ਜਿਹੜਾ, ਜਿਹੜੇ ਪੈਲੀ ਦੇ ਵਿੱਚ ਅੱਜ ਹੜ੍ਹ ਆਇਆ, ਹੜ੍ਹ ਦੇ ਕਾਰਨ ਪਾਣੀ ਹੈ, ਚਾਰ ਚਾਰ ਪੰਜ ਪੰਜ ਫੁੱਟ ਰੇਤਾ ਜਿਹੜੀ ਹੈ, ਮਿੱਟੀ ਜਿਹੜੀ ਹੈ, ਭਲ ਜਿਹੜੀ ਹੈ ਉਹ ਚੜ ਚੁੱਕੀ ਹੈ, ਉਹਨਾਂ ਨੂੰ ਸਾਫ਼ ਕਰਨ ਵਾਸਤੇ, ਉਹਨਾਂ ਨੂੰ ਟਾਈਮ ਲੱਗਣਾ ਹੈ, ਸਮਾਂ ਲੱਗਣਾ ਹੈ।
ਮੇਰੇ ਸਵਾਲ ਦਾ ਜਵਾਬ ਤੁਸੀਂ ਚਲੋ ਦੇ ਹੀ ਦਿੱਤਾ।
ਮਾਨ ਸਾਹਿਬ ਨੇ ਅਨਾਉਂਸ ਕੀਤਾ ਹੈ, ਜਿਸ ਦਾ ਖੇਤ ਉਸ ਦੀ ਰੇਤ।
ਅਰੇ।
ਜਿਹਦੀ ਪੈਲੀ ਦੇ ਵਿੱਚੋਂ ਦਰਿਆ ਦਾ ਮਾਰ ਪਈ ਹੈ, ਹੜ੍ਹ ਦੀ ਮਾਰ ਪਈ ਹੈ, ਜਿਹਦੀ ਪੈਲੀ ਚੋਂ ਮੁਆਵਜ਼ਾ ਵੱਖਰੀ ਚੀਜ਼ ਹੈ, ਪਰ ਜਿਹਦੀ ਆਹ ਸਭ ਤੋਂ ਵੱਡੀ ਰਾਹਤ ਹੈ, ਕਿਉਂਕਿ ਇੱਕ ਦੋ ਦਿਨਾਂ ਦੇ ਵਿੱਚ ਕੰਮ ਕਲੀਅਰ ਹੋਣ ਵਾਲਾ ਨਹੀਂ ਹੈ।
ਹਾਂਜੀ,
ਮਾਨ ਸਾਹਿਬ ਨੇ ਜਿਸ ਦੀ ਰੇਤ ਉਹ ਜਿਸ ਦਾ ਖੇਤ ਉਸ ਦੀ ਰੇਤ, ਉਹ ਕਿਸਾਨ ਜਿਹਦੀ ਪੈਲੀ ਦੇ ਵਿੱਚ ਰੇਤ ਚੜ੍ਹ ਗਈ ਹੈ, ਉਹ ਆਪ ਦਾ ਦਸੰਬਰ ਇਕੱਤੀ ਦਸੰਬਰ ਤੱਕ ਡੈਡਲਾਈਨ ਦਿੱਤੀ ਹੈ, ਉਦੋਂ ਤੱਕ ਆਪ ਦੀ ਮਾਲਕੀ, ਆਪ ਦੀ ਜ਼ਮੀਨ ਚੋਂ ਰੇਤ ਉਹ ਵੇਚ ਵੀ ਸਕਦਾ ਹੈ, ਉਹ ਚੁਕਾ ਵੀ ਸਕਦਾ ਹੈ, ਉਹਦੀ ਮਰਜ਼ੀ ਹੈ।
ਹੂੰ
ਜੇ ਉਹ ਵੇਚਣਾ ਚਾਹਵੇ ਉਹ ਵੇਚ ਸਕਦਾ ਹੈ, ਚੁਕਾਉਣਾ ਚਾਹਵੇ ਉਹ ਚੁਕਾ ਸਕਦਾ ਹੈ। ਉਹਦਾ ਫਾਇਦਾ ਵੀ ਹੋਊਗਾ, ਉਹਨੂੰ ਪੈਸੇ ਵੀ ਮਿਲਣਗੇ, ਉਹਦਾ ਜ਼ਮੀਨ ਤਿਆਰ ਕਰਨ ਵਾਸਤੇ ਉਹਨੂੰ ਮਦਦ ਵੀ ਮਿਲ ਜੂਗੀ। ਇਹ ਆਮ ਆਦਮੀ ਪਾਰਟੀ ਕਰ ਰਹੀ ਹੈ। ਇਸ ਤੋਂ ਵੀ ਉੱਪਰ ਸਾਰੇ ਸਰਬ ਸਾਂਝੇ ਲੋਕ, ਸਾਡੇ ਵੱਡੇ ਪੁਰਖੇ ਬਾਬੇ ਨਾਨਕ ਨੇ ਵੰਡ ਛਕੋ ਦੀ ਰੀਤ ਜਿਹੜੀ ਚਲਾਈ ਹੈ, ਨਾਮ ਜਪੋ ਕਿਰਤ ਕਰੋ ਵੰਡ ਛਕੋ। ਅਸੀਂ ਵੰਡ ਛਕੋ, ਨਾਮ ਜਪੋ, ਕਿਰਤ ਕਰੋ ਦੇ ਧਾਰਨੀ ਆ। ਸਾਰਿਆਂ ਨੇ ਬੜੀ ਸੇਵਾ ਕੀਤੀ ਹੈ, ਸਾਰੇ ਹੀ ਜੋ ਕਿਸੇ ਕੋ ਸਰਦਾ ਹੈ ਹੜ੍ਹ ਪੀੜਤਾਂ ਦੇ ਲਈ ਜਾ ਰਿਹਾ, ਕੋਈ ਦਵਾਈਆਂ ਦਾ ਲੰਗਰ, ਪਾਣੀ ਦਾ ਲੰਗਰ, ਦੁੱਧ ਦਾ ਲੰਗਰ, ਪਸ਼ੂਆਂ ਦੇ ਚਾਰੇ ਦਾ ਲੰਗਰ, ਜੋ ਵੀ ਕੋਈ ਕਿਸੇ ਚੀਜ਼ ਦੀ ਨੀਡਸ ਹੈ, ਜਿਹਦੀ ਡਿਮਾਂਡ ਹੈ। ਮੈਂ ਮੇਰੀ ਡਿਊਟੀ ਲੱਗੀ ਸੀਗੀ, ਮੈਂ ਅਜਨਾਲੇ ਗਿਆ। ਜਿਸ ਦਿਨ ਮੇਰੀ ਡਿਊਟੀ ਲੱਗੀ, ਮੈਂ ਅਸੀਂ ਫੀਡ ਦੇ ਟਰੱਕ ਲੈ ਕੇ ਗਏ, ਕਿਉਂਕਿ ਕਿਸਾਨ ਜਿਹੜਾ ਇਨਸਾਨ ਹੈ, ਇਨਸਾਨ ਇਨਸਾਨ ਦੀ ਬਾਂਹ ਫੜਦਾ ਹੈ, ਲੋਕ ਖਾਣ ਪੀਣ ਨੂੰ ਕਰਦੇ, ਪਰ ਡੰਗਰਾਂ ਦਾ, ਪਸ਼ੂਆਂ ਦਾ, ਪੰਛੀਆਂ ਦਾ ਬੜਾ ਮੰਦਾ ਹਾਲ ਹੈ। ਉਹਦੇ ਵਾਸਤੇ ਚਾਰਾ ਲੈ ਕੇ ਲੋਕ ਜਾ ਰਹੇ ਆ। ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਰੀਆਂ ਪਾਰਟੀਆਂ ਦੇ ਆਗੂ ਸਾਰੇ ਆਪਦੀ ਆਪਦੀ ਜਗ੍ਹਾ ਤੇ ਜਾ ਰਹੇ ਆ। ਤੇ ਮੈਂ ਅਰਦਾਸ ਕਰਦਾ ਮਾਲਕ ਅੱਗੇ ਕਿ ਮਾਲਕ ਇਸ ਆਫਤ ਚੋਂ ਜਲਦ ਹੀ ਪੰਜਾਬ ਨੂੰ ਕੱਢੇਗਾ ਤੇ ਅਸੀਂ, ਸਾਡੀ ਸਰਕਾਰ, ਮਾਨ ਸਾਹਿਬ, ਸਾਡੇ ਆਮ ਆਦਮੀ ਪਾਰਟੀ ਸਰਕਾਰ ਦਿਨ ਰਾਤ ਹੜ੍ਹ ਪੀੜਤਾਂ ਦੇ ਲਈ, ਆਫਤ ਦੇ ਨਾਲ ਲੜਾਈ ਲੜਨ ਦੇ ਲਈ ਦਿਨ ਰਾਤ ਤਿਆਰ ਆ। ਮੈਂ ਆਪਦੇ ਹਲਕੇ ਦੀ ਗੱਲ ਕਰਾਂ।
ਤੁਸੀਂ ਸਰਕਾਰ ਵੱਲੋਂ ਕਹਿੰਦੇ ਹੋ ਵੀ ਪੰਜਾਹ ਹਜ਼ਾਰ ਰੁਪਈਆ ਕਿੱਲੇ ਦਾ ਮੁਆਵਜ਼ਾ ਮਾਨ ਸਾਹਿਬ ਨੇ ਐਲਾਨ ਕੀਤਾ।
ਨਹੀਂ, ਮੈਂ ਪੰਜਾਹ ਹਜ਼ਾਰ ਨਹੀਂ ਕਿਹਾ, ਵੀਹ ਹਜ਼ਾਰ।
ਨਹੀਂ ਸੌਰੀ, ਵੀਹ ਹਜ਼ਾਰ ਰੁਪਈਆ ਹਨਾ, ਵੀਹ ਹਜ਼ਾਰ ਰੁਪਈਆ ਕਿਹਾ ਹਨਾ। ਸੋਲਾਂ ਸੌ ਕਰੋੜ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਆਪਣੇ ਪੰਜਾਬ ਨੂੰ ਐਲਾਨ ਕੀਤਾ ਗਿਆ। ਤੁਹਾਡੀ ਸਰਕਾਰ ਕਹਿ ਰਹੀ ਹੈ ਵੀ ਬਹੁਤ ਘੱਟ ਹੈ।
ਬਿਲਕੁਲ, ਮੈਂ ਦੱਸਣਾ ਚਾਹੁੰਦਾ, ਹਾਲੇ ਮੇਰਾ ਪਹਿਲਾ ਸਵਾਲ ਵੈਸੇ ਪੂਰਾ ਨਹੀਂ ਸੀ ਹੋਇਆ, ਮੈਂ ਚਲੋ ਦੂਸਰਾ ਤੋਂ ਪਹਿਲਾਂ ਇਹਦਾ ਜਵਾਬ ਦੇ ਲਾਂ, ਹਾਂ ਸ਼ਾਰਟਕਟ ਕਰ ਲੈਂਦੇ ਹਾਂ।
ਹਾਂਜੀ ਹਾਂਜੀ, ਹਾਂ ਥੋੜਾ ਸ਼ਾਰਟਕਟ ਕਰਕੇ ਨਾ। ਹਾਂਜੀ,
ਮੈਂ ਦੱਸਣਾ ਚਾਹੁੰਦਾ ਸੋਲਾਂ ਸੌ ਕਰੋੜ ਰੁਪਈਆ
ਕਰੋੜ ਰੁਪਈਆ, ਹਾਂਜੀ, ਸੋਲਾਂ ਸੌ ਕਰੋੜ ਪਲੱਸ ਦੋ ਦੋ ਲੱਖ ਰੁਪਈਆ ਜਿਹੜੇ ਕੋਈ ਜਾਨੀ ਮਾਲ ਹੋਈ, ਪਲੱਸ ਜਿਹੜੇ ਜ਼ਖਮੀ ਉਹਨਾਂ ਨੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਉਹਨਾਂ ਨੇ ਲਾਸ ਕੀਤਾ।
ਇਹ ਜਿਹੜੇ ਜਿਹੜੇ ਚਲੇ ਗਏ। ਹਾਂ, ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੀ ਮਾਰ ਥੱਲੇ ਆ ਕੇ ਕਿਸੇ ਗਰੀਬ ਦਾ, ਚਾਹੇ ਕਿਸਾਨ ਹੋਵੇ, ਮਜ਼ਦੂਰ ਹੋਵੇ, ਕੋਈ ਵੀ, ਜਿਹਦੇ ਪਰਿਵਾਰ ਦਾ ਮੈਂਬਰ ਚਲਾ ਗਿਆ, ਉਹ ਕਦੀ ਨਾ ਪੂਰਾ ਹੋਣ ਵਾਲਾ ਘਾਟਾ, ਨਾ ਪੈਸਿਆਂ ਦੇ ਨਾਲ ਉਹਦਾ ਕੰਪੈਰੀਜ਼ਨ ਬਣਦਾ।
ਹਾਂਜੀ।
ਮਾਨ ਸਰਕਾਰ ਨੇ ਚਾਰ ਲੱਖ ਰੁਪਈਆ ਦਿੱਤਾ। ਮੇਰੇ ਹਲਕੇ ਦੇ ਵਿੱਚ ਸਠਿਆਲਾ ਪਿੰਡ ਹੈ, ਉੱਥੇ ਇੱਕ ਗਰੀਬ ਪਰਿਵਾਰ ਦਾ ਘਰ ਡਿੱਗਣ ਕਰਕੇ ਇੱਕ ਬਾਰਾਂ ਤੇਰਾਂ ਸਾਲ ਦੀ ਬੱਚੀ ਦੀ ਮੌਤ ਹੋ ਗਈ।
ਹਾਂਜੀ।
ਜਿਸ ਦਿਨ ਮੌਤ ਹੋਈ ਹੈ, ਉਸ ਤੋਂ ਅਗਲੇ ਦਿਨ ਮਾਨ ਸਾਹਿਬ ਵੱਲੋਂ ਚਾਰ ਲੱਖ ਰੁਪਏ ਮੁਆਵਜ਼ੇ ਦੇ ਤੌਰ ਤੇ ਮੈਂ ਉਹਨਾਂ ਦੇ ਪਰਿਵਾਰ ਨੂੰ ਦੇ ਕੇ ਆਇਆ। ਉਹਨਾਂ ਦੇ ਘਰ ਬਣਾਉਣ ਵਾਸਤੇ ਮੁਆਵਜ਼ਾ ਜਿਹੜਾ ਤਿਆਰ ਪਿਆ, ਉਹ ਵੀ ਦੇਣ ਲੱਗੇ ਆ। ਕਹਿਣ ਦਾ ਭਾਵ ਕਿ ਜਿਹੜਾ ਦੁਨੀਆ ਤੋਂ ਚਲਾ ਜਾਂਦਾ ਹੈ, ਉਹ ਵਾਪਸ ਨਹੀਂ ਆਉਂਦਾ। ਜਿੱਥੇ ਮੋਦੀ ਸਰਕਾਰ ਦੀ ਗੱਲ ਕਰੀਏ, ਸਾਡੇ ਦੇਸ਼, ਸਾਡਾ ਭਾਰਤ ਦੇਸ਼ ਹੈ, ਅਮੀਰ ਵਿਰਸਾ ਹੈ ਪੰਜਾਬ, ਉਹ ਸਾਡਾ ਪੰਜਾਬ ਦੀ ਵਿਰਾਸਤ ਜਿਹੜੀ ਹੈ ਕਿ ਅਸੀਂ ਹਰ ਆਫਤ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਨਾਲ ਖੜੇ ਹਾਂ। ਮੈਂ ਆਪਣੇ ਫੇਸਬੁੱਕ ਪੇਜ ਤੇ ਲਾਈਵ ਹੋ ਕੇ ਵੀ ਇਹ ਗੱਲ ਕਹੀ ਸੀ, ਦੇਰ ਆਏ ਦਰੁਸਤ ਆਏ। ਪ੍ਰਧਾਨ ਮੰਤਰੀ ਸਾਹਿਬ ਨੂੰ ਆਉਣਾ ਪਹਿਲਾਂ ਬਣਦਾ ਸੀਗਾ, ਲੇਟ ਆਏ ਨੇ, ਪਰ ਫਿਰ ਵੀ ਜਿਹੜਾ ਦੇ ਕੇ ਗਏ ਆ ਬਹੁਤ ਘੱਟ। ਸੱਠ ਹਜ਼ਾਰ ਕਰੋੜ ਦੇ ਲਗਭਗ ਸਾਡਾ ਪੰਜਾਬ ਦਾ ਪਹਿਲਾ ਹੀ ਦੇਣ ਵਾਲਾ, ਚਾਹੇ ਉਹ ਆਰਡੀਐਫ ਫੰਡ ਹੋਵੇ, ਚਾਹੇ ਉਹ ਹੈਲਥ ਦਾ ਹੋਵੇ, ਚਾਹੇ ਉਹ ਆਵਾਸ ਯੋਜਨਾ ਦਾ ਹੋਵੇ, ਚਾਹੇ ਉਹ ਕਿਸੇ ਹੋਰ ਯੋਜਨਾ ਦਾ ਹੋਵੇ, ਲਗਭਗ ਸੱਠ ਹਜ਼ਾਰ ਕਰੋੜ ਰੁਪਈਆ ਜੀਐਸਟੀ ਦਾ ਪੈਸਾ ਰੋਕ ਕੇ ਬੈਠੇ ਆ। ਸਾਡਾ ਉਹ ਵੀ ਨਾਲ ਦੇ ਦਿੰਦੇ ਨਾ, ਤੇ ਸਾਡੇ ਪੰਜਾਬ ਦਾ ਕੋਈ ਨਾ ਕੋਈ ਹੋਰ ਸੁਖਾਲਾ ਹੋ ਜਾਂਦਾ। ਸੋਲਾਂ ਹਜ਼ਾਰ ਕਰੋੜ ਰੁਪਈਆ ਦੇ ਕੇ ਗਏ ਆ, ਪਰ ਇਹ ਬਹੁਤ ਘੱਟ ਹੈ। ਇਹ ਮਗਰਮੱਛ ਦੇ ਹੰਝੂਆਂ ਵਾਲੀ ਗੱਲ ਹੈ। ਪੰਜਾਬ ਹਰ ਆਫਤ ਦੇ ਵਿੱਚ, ਸਾਡੇ ਪੰਜਾਬੀ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਆਫਤ ਆਉਂਦੀ ਹੈ, ਇਹ ਅੱਗੇ ਸਿਰ ਦੇਣ ਲਈ ਤਿਆਰ ਹੈ, ਅੱਗੇ ਖੜ ਕੇ ਖੜਦੇ ਆ। ਪੰਜਾਬ ਖੇਤੀ ਭਰਪੂਰ ਸੂਬਾ ਹੈ, ਪੂਰੇ ਦੇਸ਼ ਦਾ ਢਿੱਡ ਭਰਦਾ, ਪਰ ਸੋਲਾਂ ਹਜ਼ਾਰ ਕਰੋੜ ਰੁਪਈਆ ਕੁਝ ਵੀ ਨਹੀਂ ਹੈ। ਮੈਂ ਸਾਡੀ ਸਰਕਾਰ ਨੇ ਡਿਮਾਂਡ ਰੱਖੀ ਸੀਗੀ ਕਿ ਵੱਧ ਤੋਂ ਵੱਧ ਪੈਕੇਜ ਦੇ ਕੇ ਜਾਓ, ਜਿਹਦੇ ਨਾਲ ਪੰਜਾਬ ਫਿਰ ਪੈਰਾਂ ਸਿਰ ਹੋਵੇ, ਕਿਉਂਕਿ ਪੰਜਾਬ ਨੇ ਪੂਰੇ ਦੇਸ਼ ਦਾ ਢਿੱਡ ਭਰਨਾ।
ਬਿਲਕੁਲ।
ਸੋ ਦੇ ਕੇ ਗਏ ਆ, ਆਏ ਦਾ ਅਸੀਂ welcome ਕਰਦੇ, ਪਰ ਜਿਹੜਾ ਸੋਲਾਂ ਦਿੱਤਾ ਹੈ ਬਹੁਤ ਘੱਟ, ਵੱਧ ਚਾਹੀਦਾ ਸੀ।
ਫਸਲਾਂ ਦੇ ਮੁਆਵਜ਼ੇ ਤੋਂ ਬਗੈਰ ਪੰਜਾਬ ਸਰਕਾਰ ਜਿਹੜੇ ਗਰੀਬ ਲੋਕਾਂ ਦੇ ਘਰ ਤੱਕ ਢਹਿ ਗਏ, ਉਹਨਾਂ ਬਾਰੇ ਕੀ ਸੋਚ ਰਹੀ ਹੈ? ਕਿਉਂਕਿ ਇੱਕ ਜ਼ਮੀਨ ਦੀ ਫਸਲ ਨੂੰ ਦੇਖਿਆ ਜਾਊਗਾ ਕਿ ਜਾਂ ਜਿਹੜੇ ਘਰ ਢਹੇ ਆ ਗਰੀਬ ਲੋਕਾਂ ਦੇ, ਉਹਨਾਂ ਬਾਰੇ ਕੀ ਸਰਕਾਰ ਦਾ?
ਕੰਗ ਸਾਹਿਬ, ਮੈਂ ਪਹਿਲਾਂ ਜਦੋਂ ਆਪਣੀ ਗੱਲ ਰੋਕੀ, ਮੈਂ ਉਦੋਂ ਇਹੀ ਗੱਲ ਦੱਸਣੀ ਸੀ।
ਹਾਂਜੀ।
ਅੱਜ ਲਗਭਗ ਅੱਠ ਦਸ ਦਿਨ ਹੋ ਗਏ ਆ, ਮੈਂ ਕੱਲੇ ਕੱਲੇ ਘਰ ਜਾ ਰਿਹਾ, ਜਿਹੜੇ ਡੈਮੇਜ ਹੋਏ ਨੇ, ਜਿਹੜੇ ਲੋਕਾਂ ਦੇ ਟੁੱਟੇ ਨੇ, ਸਰਕਾਰ ਵੱਲੋਂ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ ਹੈ।
ਓਕੇ ਜੀ। ਹਾਂਜੀ।
ਨਾਲ ਦੀ ਨਾਲ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਆਪਦਾ ਉਹਦਾ ਪੂਰਾ ਕਾਗਜ਼ੀ ਕਾਰਵਾਈ ਪੂਰੀ ਕਰਕੇ ਉਹਦੀ ਰਿਪੋਰਟ ਬਣਾ ਕੇ ਐਸਡੀਐਮ ਸਾਹਿਬ ਨੂੰ ਭੇਜ ਰਹੇ ਆ।
ਹਾਂਜੀ।
ਕੱਲੇ ਕੱਲੇ ਮੈਂ ਜਿੰਨੇ ਮੇਰੇ ਹਲਕੇ ਦੇ ਵਿੱਚ ਜਿਹੜੇ ਪਿੰਡ 'ਚ ਵੀ ਜਿੰਨੇ ਘਰ ਡੈਮੇਜ ਹੋਏ, ਮੈਂ ਕੋਈ ਘਰ ਨਹੀਂ ਛੱਡ ਰਿਹਾ, ਹਰ ਘਰ 'ਚ ਜਾ ਰਿਹਾ।
ਠੀਕ ਹੈ,
ਲਗਭਗ ਮੈਂ ਚਾਲੀ ਤੋਂ ਪੰਜਾਹ ਪਿੰਡ ਕਲੀਅਰ ਕਰ ਚੁੱਕਿਆ, ਇੱਕ ਸੌ ਛੱਬੀ ਸਤਾਈ ਮੇਰੇ ਪਿੰਡ ਨੇ, ਮੈਂ ਪੰਜ ਚਾਰ ਦਿਨਾਂ ਦੇ ਵਿੱਚ ਉਹ ਵੀ ਸਾਰਾ ਕਲੀਅਰ ਕਰ ਰਿਹਾ। ਅਸੀਂ, ਸਾਡੀ ਪਾਰਟੀ ਪੰਜਾਬ ਦੇ ਹਰ ਵਰਗ ਨਾਲ ਖੜੀ ਹੈ। ਜਿਹੜੇ ਗਰੀਬ ਦੇ ਸਿਰ ਦੇ ਉੱਤੇ ਛੱਤ, ਗਰੀਬ ਪਰਿਵਾਰ ਕੋ ਆਪਦੇ ਘਰ ਦੀ ਛੱਤ ਹੀ ਹੁੰਦੀ ਹੈ, ਉਹ ਆਪਦੀ ਮਿਹਨਤ ਕਰਦਾ ਹੈ, ਮਜ਼ਦੂਰੀ ਕਰਦਾ ਹੈ, ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ।
ਬਿਲਕੁਲ ਬਿਲਕੁਲ।
ਤੇ ਜਦੋਂ ਉਹਨੂੰ ਦੋ ਚਾਰ ਲੱਖ ਦੀ ਇਕੱਠੀ ਆਫਤ ਆ ਗਈ ਤੇ ਉਹ ਕਿਹੜੇ ਪਾਸੇ ਜਾਊ?
ਕਿਹੜੇ ਪਾਸੇ ਜਾਓ?
ਅਸੀਂ ਜਦੋਂ ਬਰਸਾਤਾਂ ਦਾ ਟਾਈਮ ਸੀਗਾ, ਮੀਂਹ ਚੱਲਣ ਡਿਆ ਸੀਗਾ, ਉਦੋਂ ਪਹਿਲਾਂ ਹੀ ਉਹਨਾਂ ਨੂੰ ਰੈਸਕਿਊ ਕਰਕੇ ਜਿਨ੍ਹਾਂ ਦੇ ਮਕਾਨ ਡਿੱਗੇ ਆ ਉਹਨਾਂ ਨੂੰ, ਚਾਹੇ ਕੋਈ ਗੁਰਦੁਆਰਾ ਸਾਹਿਬ ਹੈ, ਚਾਹੇ ਕੋਈ ਸਕੂਲ ਹੈ, ਚਾਹੇ ਕੋਈ ਧਰਮਸ਼ਾਲਾ ਹੈ, ਚਾਹੇ ਕੋਈ ਸਾਂਝੀ ਜਗ੍ਹਾ ਹੈ, ਜਾਂ ਕਿਸੇ ਭਰਾ ਦੇ ਕੋਲ ਘਰ ਖਾਲੀ ਪਿਆ ਹੈ, ਉਹਦੇ ਕੋਲ ਕਮਰੇ ਵਾਧੂ ਨੇ, ਉਹਨਾਂ ਦੇ ਵਿੱਚ ਅਸੀਂ ਸ਼ਿਫਟ ਕਰ ਦਿੱਤਾ ਸੀਗਾ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ।
ਹਾਂਜੀ।
ਮਾਲੀ ਨੁਕਸਾਨ ਬਹੁਤ ਹੋਇਆ, ਉਹ ਜੋ ਸਰਕਾਰ ਵੱਲੋਂ ਮੁਆਵਜ਼ਾ ਬਣ ਰਿਹਾ, ਰਿਪੋਰਟਾਂ ਬਣ ਰਹੀ ਹੈ, ਜਿੰਨਾ ਜਿਹਦਾ ਜਿੰਨਾ ਨੁਕਸਾਨ ਹੋਇਆ ਅਸੀਂ ਸਰਕਾਰ ਵੱਲੋਂ ਪੂਰਾ ਕਰਕੇ ਦੇਵਾਂਗੇ।
ਮੈਂ ਆਪਣੇ ਤੁਹਾਡੇ ਹਲਕੇ ਦੀ ਮੇਨ ਗੱਲ ਕਰੂੰਗਾ ਕਿ ਛੋਟੇ ਛੋਟੇ ਕੁਝ ਸ਼ਿਕਾਇਤਾਂ ਨੇ ਲੋਕਾਂ ਦੀਆਂ, ਕੁਝ ਵੱਡੀਆਂ ਨੇ, ਕੁਝ ਛੋਟੀਆਂ ਨੇ।
ਜੀ
ਮੇਰਾ ਪਿੰਡ ਲਾਗੇ ਜਲਾਲਾਬਾਦ ਹੈ।
ਜੀ।
ਲੋਕਾਂ ਨੂੰ ਸ਼ਿਕਾਇਤ ਇਹ ਹੈ ਵੀ ਆਮ ਪਾਰਟੀ ਨੇ ਜਦੋਂ ਅਜੇ ਪੈਰ ਰੱਖਿਆ ਸੀਗਾ, ਹੋਂਦ ਵਿੱਚ ਅਜੇ ਸ਼ੁਰੂ ਹੋਈ ਸੀਗੀ, ਉਦੋਂ ਤੁਹਾਨੂੰ ਵੱਧ ਚੜ੍ਹ ਕੇ ਵੋਟਾਂ 'ਚ ਜਲਾਲਾਬਾਦ ਵੱਲੋਂ ਜਿਤਾਇਆ ਗਿਆ।
ਜੀ, ਜੀ।
ਜਲਾਲਾਬਾਦ ਪਿੰਡ ਦਾ, ਪਿੰਡ ਦੇ ਲੋਕਾਂ ਦਾ ਇਹ ਥੋੜ੍ਹਾ ਰੋਸ ਹੈ ਵੀ ਐਮ ਐਲ ਏ ਸਾਹਿਬ ਬਾਈ ਧੰਨਵਾਦ ਕਰਨ ਨਹੀਂ ਆਏ।
ਨਹੀਂ, ਮੈਂ ਬੇਨਤੀ ਕਰਨੀ ਚਾਹੁੰਦਾ,
ਹਾਂਜੀ ਹਾਂਜੀ
ਜਦੋਂ ਵੀਹ ਸੌ ਬਾਈ ਚ ਇਲੈਕਸ਼ਨ ਹੋਈ ਸੀ, ਮੈਂ ਇੱਕ ਇੱਕ ਪਿੰਡ ਦੇ ਵਿੱਚ ਇੱਕ ਇੱਕ ਬੰਦੇ ਦਾ ਧੰਨਵਾਦ ਕੀਤਾ, ਹਰ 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 ਪਿੰਡ 'ਚ ਕੀਤਾ ਜੀ।
ਹਾਂਜੀ, ਨਹੀਂ ਪਿੰਡ ਦੇ ਵਿੱਚ ਨਹੀਂ ਟੌਪ ਸਾਹਿਬ। ਅੱਛਾ, ਹਾਂਜੀ
ਦੂਸਰੀ ਗੱਲ, ਹਾਂ ਵੇਖੋ, ਜਿਹੜਾ ਕੰਮ ਕਰਦਾ ਹੈ ਗਲਤੀਆਂ ਤੇ ਉਹਦੇ ਕੋਲ ਹੋਣੀਆਂ ਨੇ। ਇਮਾਨ ਸਾਹਿਬ ਵੀ ਕਈ ਵਾਰੀ ਕਹਿੰਦੇ ਆ ਕਿ ਜਿਹੜਾ ਬੰਦਾ ਕੰਮ ਕਰਦਾ ਹੈ ਗਲਤੀਆਂ ਵੀ ਉਹਦੇ ਕੋਲ ਹੋਣੀਆਂ ਨੇ।
ਹਾਂਜੀ।
ਜੇ ਕਿਸੇ ਭਰਾ ਨੂੰ ਇਹ ਲੱਗਾ ਹੈ ਕਿ ਮੇਰਾ ਘੱਟ ਗੇੜਾ ਵੱਜਿਆ, ਪਹਿਲੀ ਗੱਲ ਤੇ ਨਹੀਂ, ਮੈਂ ਸਾਰੇ ਪਿੰਡਾਂ 'ਚ ਗਿਆ, ਜਿੱਥੇ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਹੁੰਦਾ ਹੈ ਹਰ ਪਿੰਡ ਦੇ ਵਿੱਚ, ਜਿੱਥੇ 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 ਮੈਂ ਨਾ ਪਹੁੰਚਾਂ ਉੱਥੇ ਮੇਰਾ ਪਰਿਵਾਰ ਦਾ ਮੈਂਬਰ ਪਹੁੰਚਦਾ ਹੀ ਪਹੁੰਚਦਾ ਖੁਸ਼ੀ ਗਮੀ ਵੇਲੇ।
ਉਦਘਾਟਨ ਉਦਘਾਟਨ ਕਰਨ ਵੀ ਤੁਸੀਂ ਗਏ ਸੀ। ਹਾਂਜੀ ਹਾਂਜੀ
ਉਦਘਾਟਨ ਕਰਨ ਵਾਸਤੇ ਮੈਂ ਤੁਹਾਡੇ ਪਿੰਡ ਦੇ ਸਕੂਲਾਂ ਦਾ ਉਦਘਾਟਨ ਕਰਨ ਦੇ ਲਈ ਦੋ ਵਾਰ ਮੈਂ ਉਦੋਂ ਗਿਆ। ਉਸ ਤੋਂ ਬਾਅਦ ਜਦੋਂ ਗਲੀਆਂ ਨਾਲੀਆਂ ਦਾ ਉਦਘਾਟਨ ਆਪਾਂ ਉਹ ਕੀਤਾ ਸੀਗਾ ਗਲੀਆਂ ਦਾ, ਇੰਟਰਲੋਕ ਟਾਈਲਾਂ ਵਾਲਾ ਦਾ, ਮੈਂ ਉਸ ਵੇਲੇ ਵੀ ਗਿਆ, ਖੁਸ਼ੀ ਗਮੀ ਵੇਲੇ ਵੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਹੁਣ ਹੜ੍ਹ ਆਏ, ਦੋ ਵਾਰੀ ਮੈਂ ਹੜ੍ਹਾਂ 'ਚ ਤੁਹਾਡੇ ਪਿੰਡੋਂ ਹੋ ਕੇ ਆਇਆ।
ਹਾਂਜੀ ਹੂੰ।
ਚਲੋ ਠੀਕ ਹੈ, ਵਿਰੋਧੀ ਪਾਰਟੀਆਂ ਦਾ ਇਹ ਤੰਜ ਬਣਦਾ ਹੈ ਕੱਸਣਾ, ਉਹਨਾਂ ਨੇ ਕਹਿਣਾ ਹੀ ਹੁੰਦਾ ਹੈ, ਪਰ ਫਿਰ ਵੀ ਜੋ ਸਾਡੀ ਲੋਕਾਂ ਦੇ, ਪੰਜਾਬ ਦੇ ਲੋਕ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਈ ਕੰਮ ਕੀਤਾ ਹੈ, ਆਮ ਆਦਮੀ ਪਾਰਟੀ, ਆਮ ਆਦਮੀ, ਹਾਂ ਬਿਲਕੁਲ, ਆਮ ਆਦਮੀ ਪਾਰਟੀ ਲਈ ਜਿਨ੍ਹਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਮੈਨੂੰ ਨਿਮਾਣੇ ਜਿਹੇ ਨੂੰ ਵੋਟਾਂ ਪਾ ਕੇ ਹਲਕੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਬਖਸ਼ਿਆ, ਕੋਸ਼ਿਸ਼, ਹਾਂ ਬਿਲਕੁਲ ਬਿਲਕੁਲ, ਕੋਸ਼ਿਸ਼ ਕੋਸ਼ਿਸ਼ ਇਹ ਹੈ ਕਿ ਜੇ ਲੱਗਦਾ ਹੈ ਕਿਸੇ ਦਾ ਰਹਿੰਦਾ ਹੋਏਗਾ ਤੇ ਮੈਂ ਦੇਣਦਾਰ ਹਾਂ, ਮੈਂ ਜ਼ਰੂਰ ਜਾਊਂਗਾ।
ਨਹੀਂ, ਆਮ ਪਾਰਟੀ ਨੇ ਜਿਹਨਾਂ ਨੇ ਕੰਮ ਕੀਤਾ, ਇਹ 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 ਉਹਨਾਂ ਦਾ ਸਵਾਲ ਆ, ਵਿਰੋਧੀ ਲੋਕਾਂ ਦਾ ਨਹੀਂ। ਹਾਂਜੀ ਹੂੰ। ਨਹੀਂ, ਪੂਰਾ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਚੱਲੇ ਆ ਮੈਂਬਰ ਸਾਹਿਬ ਪੂਰਾ। ਹਾਂਜੀ ਮਨਰੇਗਾ ਸਕੀਮ ਜਿਹੜੀ ਆ ਉਹ ਤਿੰਨ ਮਹੀਨੇ ਤੋਂ, ਕੱਲ ਮੈਂ ਸਰਪੰਚ ਸਾਹਿਬ ਦੀ ਇੰਟਰਵਿਊ ਕੀਤੀ ਸੀ ਜਲਾਲਾਬਾਦ ਤੋਂ, ਉਹ ਕਹਿੰਦੇ ਵੀ ਮਨਰੇਗਾ ਸਮੀ- ਸਕੀਮ ਜਿਹੜੀ ਤਿੰਨ ਮਹੀਨੇ ਤੋਂ ਬੰਦ ਪਈ ਆ, ਕਿਉਂਕਿ ਤੁਹਾਨੂੰ ਪਤਾ ਵਾ ਜ਼ਮੀਨਾਂ ਵਿੱਚ ਪਾਣੀ ਆ, ਰੁਜ਼ਗਾਰ ਲੇਬਰ ਨੂੰ ਕੋਈ ਲੱਭ ਨਹੀਂ ਰਿਹਾ। ਮਨਰੇਗਾ ਸਕੀਮ ਕਦੋਂ ਕੁ ਚਾਲੂ ਕਰ ਰਹੇ ਹੋ?
ਹਾਂਜੀ, ਮਨਰੇਗਾ ਸਕੀਮ ਦੀ ਗੱਲ ਕਰਦੇ ਹਾਂ।
ਤਿੰਨ ਮਹੀਨੇ ਤੋਂ ਬੰਦ। ਹਾਂਜੀ।
ਮਨਰੇਗਾ ਸਕੀਮ ਜਿਹੜੀ ਉਹ ਸੈਂਟਰ ਦੇ ਅੰਡਰ ਚੱਲਦੀ ਹੈ।
ਓਕੇ ਜੀ।
ਉਹਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ।
ਹਾਂਜੀ।
ਸੱਠ ਹਜ਼ਾਰ ਕਰੋੜ ਦੇ ਕਰੀਬ ਸਾਡਾ ਪਹਿਲਾ ਦੇਣ ਵਾਲਾ ਹੈ, ਚਾਹੇ ਉਹ ਵੱਖ-ਵੱਖ ਅਹ, ਅਹ, ਜਿਹੜੇ ਡਿਮਾਂਡਾਂ ਦੱਸੀਆਂ ਨੇ, ਚਾਹੇ ਉਹ ਜੀਐਸਟੀ ਦਾ ਹੈ, ਚਾਹੇ ਉਹ ਆਪਣਾ ਆਰਡੀਐਫ ਫੰਡ ਹੈ, ਰੂਰਲ ਡਿਵੈਲਪਮੈਂਟ ਫੰਡ ਹੈ, ਚਾਹੇ ਉਹ ਹੈਲਥ ਦਾ ਹੈ, ਚਾਹੇ ਉਹ ਆਵਾਸ ਯੋਜਨਾ ਹੈ।
ਹਾਂਜੀ। ਆਰਡੀਐਫ ਹਾਂਜੀ।
ਉਸੇ ਤਰ੍ਹਾਂ ਮਨਰੇਗਾ ਦਾ ਵੀ ਜਿਹੜਾ ਕੰਮ ਇਹ ਸੈਂਟਰ ਸਰਕਾਰ ਵੱਲੋਂ ਰੋਕਿਆ ਗਿਆ। ਕੱਚੇ ਕੰਮ ਜਿਹੜੇ ਆ ਉਹਨਾਂ ਨੇ ਬੰਦ ਕੀਤੇ ਆ, ਲੋਕਾਂ ਦੇ ਖਾਤਿਆਂ 'ਚ ਪੈਸੇ ਨਹੀਂ ਸੀ ਆਉਂਦੇ, ਲੋਕ ਪਰੇਸ਼ਾਨ ਰਹਿੰਦੇ ਸੀਗੇ, ਤੇ ਬਾਕੀ ਜਿਹੜੇ ਪੱਕੇ ਕੰਮ ਉਹ ਚੱਲ ਰਹੇ ਆ। ਇਹ ਅਸੀਂ ਮੋਦੀ ਸਾਹਿਬ ਅੱਗੇ ਵੀ ਦਰਖਾਸਤ ਕੀਤੀ ਹੈ ਕਿ ਇਹਨਾਂ ਨੂੰ ਚਲਾਇਆ ਜਾਵੇ। ਜੇ ਕਿਸੇ ਗਰੀਬ ਨੂੰ ਰੋਜ਼ਗਾਰ ਮਿਲਦਾ ਹੈ, ਜੇ ਕੋਈ ਗਰੀਬ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ ਉਹ ਕੰਮ ਕਰ ਲੈਂਦਾ ਹੈ, ਸੌ ਦਿਨ ਕੰਮ ਮਿਲਦਾ ਹੈ, ਤੇ ਇਸ ਨੂੰ ਖੋਲਣਾ ਚਾਹੀਦਾ।
ਆਮ ਪਾਰਟੀ ਦੇ ਕੰਮਾਂ ਨੂੰ ਸਰਕਾਰ ਦੀ, ਜੋ ਸਰਕਾਰ ਕੰਮ ਕਰ ਰਹੀ ਹੈ, ਜੋ ਤੁਸੀਂ ਦਿਨ ਰਾਤ ਭੱਜ ਨੱਸ ਕਰ ਰਹੇ ਹੋ, ਲੱਗਦਾ ਵਾ ਵੀ ਆਮ ਪਾਰਟੀ ਅਗਲੀ ਅ- ਅਗਲੀਆਂ ਇਲੈਕਸ਼ਨਾਂ ਦੇ ਵਿੱਚ ਪੂਰਾ ਸਟੈਂਡ, ਮਤਲਬ ਲੋਕ ਖੁਸ਼ ਹੋ ਕੇ ਵੋਟਾਂ ਪਾਉਣਗੇ, ਆਮ ਆਦਮੀ ਪਾਰਟੀ ਦੀ ਸਰਕਾਰ ਫੇਰ ਬਣੇਗੀ?
ਦੇਖੋ, ਬਿਲਕੁਲ ਜੀ, ਪੰਜਾਬ ਦੇ ਵਿੱਚ ਬਾਈ ਦੇ ਵਿੱਚ ਅਸੀਂ ਘਰ ਘਰ ਹੋਕਾ ਦਿੱਤਾ ਸੀਗਾ ਕਿ ਅਸੀਂ ਕੰਮ ਦਾ ਸਾਨੂੰ ਮੌਕਾ ਦਿਓ, ਇੱਕ ਵਾਰ ਸਰਕਾਰ ਨੂੰ ਮੌਕਾ ਦਿਓ, ਅਸੀਂ ਕੰਮ ਕਰਕੇ ਦਿਖਾਵਾਂਗੇ।
ਬਿਲਕੁਲ। ਬਿਲਕੁਲ।
ਅਸੀਂ ਕੰਮ ਤੇ ਵਿਸ਼ਵਾਸ ਰੱਖਦੇ ਹਾਂ। ਮੈਂ ਕੰਮਾਂ ਦੀ ਗੱਲ ਪਹਿਲਾਂ ਕੀਤੀ ਹੈ ਕਿ ਜਿੰਨੀਆਂ ਗਰੰਟੀਆਂ ਵਾਅਦੇ ਅਸੀਂ ਕੀਤੇ ਸੀ ਪੂਰੇ ਕਰ ਚੁੱਕੇ ਹਾਂ। ਹਰ ਹਰ ਪਿੰਡ ਦਾ, ਚਾਹੇ ਉਹ ਡਿਵੈਲਪਮੈਂਟ ਦਾ, ਚਾਹੇ ਉਹ ਗਲੀਆਂ ਨਾਲੀਆਂ ਦਾ ਕੰਮ, ਸਾਰੇ ਪਿੰਡਾਂ ਦੇ ਕੰਮ ਜਿਹੜੇ ਚੱਲ ਰਹੇ ਆ।
ਹਾਂਜੀ।
ਇਹ ਲੋਕਾਂ ਦਾ ਫਤਵਾ ਹੈ, ਆਵਾਮ ਦਾ ਫਤਵਾ ਹੈ।
ਬਿਲਕੁਲ।
ਅਸੀਂ ਅੱਜ ਵੀ ਮੈਂ ਤੁਹਾਡੇ ਮਾਈਕ ਦੇ ਮਾਧਿਅਮ ਰਾਹੀਂ ਦੱਸ ਰਿਹਾ ਕਿ ਕੰਮਾਂ ਦਾ ਮੁੱਲ ਪੈਂਦਾ, ਲੋਕ ਕੰਮਾਂ ਨੂੰ ਵੋਟ ਪਾਉਂਦੇ ਆ।
ਹਾਂਜੀ। ਬਿਲਕੁਲ।
ਆਮ ਆਦਮੀ ਪਾਰਟੀ ਦਿਨ ਰਾਤ ਲੋਕਾਂ ਦੀ ਸੇਵਾ 'ਚ ਕੰਮ ਕਰ ਰਹੀ ਹੈ ਤੇ ਸਾਨੂੰ ਵਿਸ਼ਵਾਸ ਹੈ ਕਿ ਜਿੰਨਾ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਆਪਦੇ ਸਾਢੇ ਤਿੰਨ ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਨਹੀਂ ਕੀਤਾ, ਤੇ ਆਉਣ ਵਾਲੇ ਦਿਨਾਂ 'ਚ ਜਿਹੜਾ ਅਸੀਂ ਕੰਮ ਕਰਨੇ ਆ, ਆਉਣ ਵਾਲੇ ਦਿਨਾਂ 'ਚ ਜਿਹੜਾ ਅਸੀਂ ਕੰਮ ਕਰਨਾ ਹੈ, ਵੀਹ ਸੌ ਸਤਾਈ ਦੇ ਵਿੱਚ ਦੁਬਾਰਾ ਇਸ ਤੋਂ ਵੀ ਵੱਡੇ, ਅੱਗੇ ਬਾਨਵੇਂ ਸੀਟਾਂ ਦਿੱਤੀਆਂ ਸੀਗੀਆਂ, ਸੌ ਤੋਂ ਪਲੱਸ ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ। ਇਹ ਸਾਨੂੰ ਲੋਕਾਂ ਤੇ ਵਿਸ਼ਵਾਸ ਹੈ।
ਧੰਨਵਾਦ ਜੀ। ਮੈਂ ਬਿਕਰਮਜੀਤ ਕੰਗ, ਕੈਮਰਾਮੈਨ ਸਰਦਾਰ ਸਿੰਘ ਜਲਾਲਾਬਾਦ ਜੀ। ਧੰਨਵਾਦ ਜੀ।